ਇੱਕ ਮਿੰਟ, ਮੈਂ ਆ ਸਾਰੇ ਇੱਥੇ ਆ ਗੁਰਚਰਨ ਸਿੰਘ SHO ਆਇਆ ਜੀ। ਪਹਿਲਾਂ ਇਹਨਾਂ ਨੇ ਬੰਦਾ ਭੇਜਤਾ ਜੀ, ਫੇਰ ਬੰਦਾ ਦੁਬਾਰਾ ਸੱਦਿਆ ਜੀ। ਸ਼ਰੇਆਮ ਪ੍ਰਸ਼ਾਸਨ ਦਾ ਧੱਕਾ ਆ ਜੀ। ਕਦੇ ਕਹਿੰਦੇ ਇਲੈਕਸ਼ਨ ਕਮਿਸ਼ਨ ਦੀ ਟੀਮ ਆਊਗੀ ਜੀ। ਕੋਈ ਵੀ ਇਦਾਂ ਦੀ ਗੱਲ ਹੈ ਨਹੀਂ ਆ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਉਲੰਘਣਾ ਕਰਦੀ ਹੋਵੇ ਜੀ। ਇਹ ਲੋਕਤੰਤਰ ਆ, ਗੁੰਡਾਗਰਦੀ ਚੱਲ ਰਹੀ ਹੈ ਜੀ ਆਮ ਆਦਮੀ ਪਾਰਟੀ ਵੱਲੋਂ। ਅਸੀਂ ਅਪੀਲ ਕਰਦੇ ਹਾਂ ਪੰਜਾਬ ਵਾਸੀਆਂ ਨੂੰ ਵੀ ਆਹ ਦੇਖ ਲਓ ਇੱਥੇ ਇਹ ਕੀ ਹਰਕਤ ਆ। ਪ੍ਰਸ਼ਾਸਨ, ਗੁਰਚਰਨ ਸਿੰਘ SHO, ਸ਼ਰੇਆਮ ਧੱਕਾ, ਗੁੰਡਾਗਰਦੀ ਆਮ ਆਦਮੀ ਪਾਰਟੀ ਦੇ ਕਹਿਣ ਤੇ। SSP ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਕੀ ਹੈ ਜੀ, ਵੇਖੋ ਇੱਕ ਅੱਗੇ SSP ਸਾਹਿਬ ਸਸਪੈਂਡ ਹੋਈ ਹੈ ਇਸ ਚੱਕਰ ਦੇ ਵਿੱਚ, ਕਿਉਂਕਿ ਉਹਨੇ ਸ਼ਰੇਆਮ ਗੁੰਡਾਗਰਦੀ ਕੀਤੀ ਸੀ। ਤੇ ਆ ਗੁਰਚਰਨ ਸਿੰਘ SHO, Gurpreet Singh ASI, ਸ਼ਰੇਆਮ ਧੱਕਾ ਕਰ ਰਿਹਾ ਸਾਰਾ ਪ੍ਰਸ਼ਾਸਨ ਜੀ। ਔਰ ਇਹਨਾਂ ਨੂੰ ਧੱਕੇ ਨਾਲ ਅਰੈਸਟ ਕੀਤਾ ਗਿਆ ਜੀ। ਔਰ ਇੱਕ ਸਾਡਾ ਲਵਲੀ ਪ੍ਰਧਾਨ ਅਰੈਸਟ ਕੀਤਾ ਗਿਆ ਜੀ। ਸਾਡੇ ਬੂਥ ਕੈਪਚਰ ਕੀਤੇ ਜਾ ਰਹੇ ਆ ਸਰਕਾਰੀ ਤੰਤਰ ਦੇ ਨਾਲ, ਖਾਕੀ ਵਰਦੀ ਦੇ ਨਾਲ। ਆ ਤੁਹਾਡੇ ਸਾਹਮਣੇ ਬੈਠੇ ਜੀ ਸਾਰੇ, ਸ਼ਰੇਆਮ ਧੱਕਾ ਕਰ ਰਹੀ ਜੀ ਪੁਲਿਸ।
ਆਲੇ ਦੁਆਲੇ ਘੁਮਾਓ, ਆਲੇ ਦੁਆਲੇ।
ਔਰ ਤੁਸੀਂ ਹਾਲਾਤ ਵੇਖੋ, ਇੰਨੀ ਕਿਉਂ ਬੁਖਲਾਈ ਹੈ ਸਰਕਾਰ? ਇਹ ਸਾਰੀਆਂ ਕੰਪਲੇਂਟਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਪਾਵਾਂਗੇ, ਇਹਨਾਂ ਦੀਆਂ ਸੱਚਾਈਆਂ ਦੱਸਾਂਗੇ। ਗੁਰਚਰਨ SHO, ASI Gurpreet Singh, ਪਹਿਲਾਂ ਇੱਥੋਂ ਇਹਨਾਂ ਨੇ ਬਿਠਾਇਆ ਜੀ, ਫੇਰ ਦੂਸਰੇ ਪਾਸੋਂ ਸਾਡਾ ਇੱਕ ਬੰਦਾ ਚੱਕ ਲਿਆ ਜੀ। ਸ਼ਰੇਆਮ ਧੱਕਾ ਕੀਤਾ ਜਾ ਰਿਹਾ ਜੀ। ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਅਸੀਂ ਲਿਖਤੀ ਕੰਪਲੇਂਟ ਵੀ ਦੇਣ ਚੱਲੇ ਹਾਂ ਜੀ SHO Gurcharan Singh ਦੇ ਖਿਲਾਫ ਔਰ ASI Gurpreet ਦਾ ਨਾਲ ਔਰ ਜਿਹੜੇ ਮੌਜੂਦਾ SSP ਸਾਹਿਬ, ਉਹਨੂੰ ਅਸੀਂ ਬੇਨਤੀ ਕਰਦੇ ਹਾਂ। ਇਸੇ ਚੱਕਰ 'ਚ ਹੀ ਪਹਿਲਾਂ ਹੀ ਮੋਹਰ ਲੱਗੀ ਆ ਕਿ ਜਿਹੜੀ ਇਹ ਪੁਲਿਸ ਸੀਗੀ, SSP ਸਾਹਿਬ ਸਸਪੈਂਡ ਕੀਤੀ ਗਈ ਸੀ, ਇਸੇ ਚੱਕਰ 'ਚ ਕੀਤੀ ਗਈ ਸੀ। ਸ਼ਰੇਆਮ ਧੱਕਾ ਕੀਤਾ ਜਾ ਰਿਹਾ ਜੀ।
ਲੋਕਤੰਤਰ ਦਾ ਘਾਣ ਹੋ ਰਿਹਾ।
ਲੋਕਤੰਤਰ ਦਾ ਘਾਣ ਆ। ਅਸੀਂ ਹੁਣ ਇਲੈਕਸ਼ਨ ਕਮਿਸ਼ਨ ਤੋਂ ਆਬਜ਼ਰਵਰ ਸਾਹਿਬ ਤੋਂ ਸਿੱਧਾ ਜਾਵਾਂਗੇ ਜੀ। ਗੁਰਚਰਨ ਸਿੰਘ ਔਰ ASI Gurpreet Singh ਸ਼ਰੇਆਮ ਧੱਕਾ ਕਰ ਰਿਹਾ ਜੀ।
ਪਹਿਲਾ ਬੰਦਾ।
ਕਰੋ ਜੀ ਬਾਈ। ਲਿਆ ਮੈਂ।
ਪਲੇ ਕਰਕੇ you can not shelter, anyone can not shelter.
Sorry sir, sorry, sorry, ਮੈਂ ਕੈਮਰਾ ਦਿਖਾ ਰਿਹਾ ਜੀ, ਮੈਂ ਮੀਡੀਆ ਦਿਖਾ ਰਿਹਾ ਸਰ।
ਨਹੀਂ, ਉਹ ਦਿਖਾ ਦਿਓ ਤੁਸੀਂ, ਮੈਨੂੰ ਦਿਓਗੇ ਤਾਂ ਮੈਂ ਜਵਾਬ ਦੂੰਗਾ।
ਮੈਂ ਦਿੱਤਾ, ਆਹ ਦੇਖੋ ਜੀ।
ਮੈਂ ਦੇਖੋ, ਇਦਾਂ ਨਹੀਂ, ਇਦਾਂ ਨਹੀਂ ਚੱਲਣਾ। ਤੁਸੀਂ ਮੈਨੂੰ ਦੇ ਦਿਓ ਅਲੱਗ ਤਰੀਕੇ ਨਾਲ।
ਆ ਬਘਿਆੜੀ ਪਿੰਡ
ਉਹ ਬ੍ਰਦਰ, ਅਲੱਗ ਤਰੀਕੇ ਨਾਲ ਦੇ ਦਿਓ, ਇਦਾਂ ਨਹੀਂ ਨਾ ਤੁਸੀਂ
ਦੇ ਦਿਓ ਨਾ, ਕਰ ਦਿਓ,
ਦੇ ਦਿਓ, ਕੋਈ ਨਹੀਂ।
ਬੋਲੋ।
ਵੇਖੋ ਜੀ, ਸਾਡਾ ਬੂਥ ਜਿਹੜਾ ਹੈ ਖਾਲੀ ਕਰ ਦਿੱਤਾ ਹੋਇਆ। ਫੋਰਸ ਵੇਖੋ ਕਿੰਨੀ ਲਾਈ ਹੋਈ ਬੂਥ ਦੇ ਆਲੇ ਦੁਆਲੇ, ਤੇ ਤੁਸੀਂ ਆਪੇ ਦੇਖ ਲਓ ਵੀ ਸ਼ਰੇਆਮ ਧੱਕੇਸ਼ਾਹੀ ਚੱਲ ਰਹੀ ਆ। ਤੇ ਫਿਰ ਕਹਿੰਦੇ ਆ ਵਿਕਟਮ ਕਾਰਡ ਪਲੇ ਕਰ ਰਹੇ ਆ। ਵਿਕਟਮ ਕਾਰਡ ਆ ਇਹ? ਤੁਹਾਨੂੰ ਦਿਖ ਰਿਹਾ ਇਹ ਵਿਕਟਮ ਕਾਰਡ ਆ? ਤੁਸੀਂ ਦੇਖੋ ਕਿੱਥੋਂ ਤੱਕ ਇਹਨਾਂ ਨੇ ਫੋਰਸ ਲਾਈ ਹੋਈ ਆ।
ਫੋਰਸ ਤਾਂ ਤੁਹਾਡੇ ਮਗਰ ਮਗਰ ਫੋਰਸ ਫਿਰ ਰਹੀ ਹੈ ਤੁਹਾਡੇ।
ਖਾਲੀ ਕਰ ਦਿੱਤਾ ਹੋਇਆ। ਕੀ ਪਤਾ ਇਹਨਾਂ
ਆ ਸਾਡੇ ਨਾਲ ਜੀ ਆ ਸਾਰਾ ਰਸਤਾ ਇਹਨਾਂ ਬਲੌਕ ਕੀਤਾ ਹੈ ਜੀ ਇੱਕ ਉਹਦੇ ਨਾਂ ਤੇ। ਤੇ ਆ ਸਾਡਾ ਬੂਥ ਆ ਜੀ। ਆ ਦੇਖੋ, ਬੂਥ ਕੈਪਚਰਿੰਗ ਤੇ ਹੋਰ ਕੀ ਹੈ ਜੀ। ਆ ਦੇਖੋ ਜੀ, ਸਾਡਾ ਬੂਥ ਦੇ ਉੱਤੇ ਪੁਲਿਸ ਲਾਈ ਹੈ ਨਾ ਸਾਰੇ ਜੀ ਲਿਆ ਕੇ, ਇੱਕ ਚੈਕਿੰਗ ਦੇ ਬਹਾਨਾ ਲਾ ਕੇ ਜੀ।